ਅੱਜ ਦੀ ਤਰੀਕ ਦੇ ਵਿੱਚ ਇੰਨਾ ਜ਼ਿਆਦਾ ਵੱਧ ਚੁੱਕਾ ਵਾ, ਮੇਰੇ ਖਿਆਲ ਦੇ ਨਾਲ ਖੰਡ ਪੱਤੀ ਤੇ ਹੋ ਸਕਦਾ ਤੁਹਾਨੂੰ ਕਿਸੇ ਦੁਕਾਨ ਤੋਂ ਨਾ ਮਿਲੇ ਜਾਂ ਕਿਤੇ ਨਾ ਮਿਲੇ, ਨਸ਼ਾ ਤੁਹਾਨੂੰ ਹਰ ਜਗ੍ਹਾ ਤੋਂ ਤੋਂ ਮਿਲ ਸਕਦਾ।
ਇਸ ਟਾਈਮ ਜੇ ਆਪਾਂ ਵੇਖੀਏ ਤੇ ਆਮ ਪਾਰਟੀ ਦਾ ਗ੍ਰਾਫ ਜਿਹੜਾ ਉਹ ਬਿਲਕੁਲ ਡਿੱਗ ਚੁੱਕਾ ਹੈ।
ਇਦਾਂ ਦੇ ਧਰਨੇ ਤਾਂ ਰੋਜ਼ ਪੰਜਾਬ ਦੇ ਵਿੱਚ ਲੱਗਦੇ ਨੇ, ਰੋਜ਼ ਸਰਕਾਰਾਂ ਦਾ ਪਿੱਟ ਸਿਆਪਾ ਹੁੰਦਾ। ਕਿੰਨਾ ਕੁ ਅਸਰ ਜਾਊਗਾ ਸਰਕਾਰਾਂ ਨੂੰ? ਇਹਨਾਂ ਨਾਲ ਨਸ਼ਾ ਬੰਦ ਹੋ ਜਾਂਦਾ ਜੀ? ਆਮ ਆਦਮੀ ਪਾਰਟੀ ਨਹੀਂ ਸਾਂਭ ਸਕਦੀ। ਕਾਂਗਰਸ ਦੇ ਸਮੇਂ ਕਹਿੰਦੇ ਉਹ ਨਸ਼ਾ ਹੈਗਾ ਸੀ, ਅਕਾਲੀ ਦਲ ਦੇ ਸਮੇਂ ਨਸ਼ਾ ਹੈਗਾ, ਫਿਰ ਪੰਜਾਬ 'ਚ ਕਿਵੇਂ ਪੰਜਾਬ ਦੇ ਨੌਜਵਾਨ ਬਚਣਗੇ?
ਅਸੀਂ ਨਹੀਂ ਇਸ ਚੀਜ਼ ਤੋਂ ਮੁਨਕਰ ਹੁੰਦੇ, ਕਾਂਗਰਸ ਦੇ ਰਾਜ 'ਚ ਨਹੀਂ ਹੈਗਾ, ਅਕਾਲੀ ਦਲ 'ਚ ਨਹੀਂ ਹੈਗਾ।
ਅਫਸਰ ਤਾਂ ਉਹੀ ਆ ਜਿਹੜੀ ਤੁਹਾਡੀ ਸਰਕਾਰ ਵੇਲੇ ਸੀ, ਅੱਜ ਕੋਈ ਅਫਸਰ ਨਵੇਂ ਥੋੜੀ ਆ ਗਏ ਨੇ।
ਇਸ ਲਈ ਆ ਸਰਕਾਰ ਤੇ ਇਹ ਵੇਖੋ ਨਾ, ਕੇਜਰੀਵਾਲ ਤੇ ਪੈਸਾ ਖਰਚ ਕਰਨ ਲਈ ਉਹ ਆਉਂਦਾ ਹੈ ਬਾਹਰ, ਕਦੀ ਚੱਲ ਜਾਂਦਾ ਹੈ, ਕਿਸੇ ਨੂੰ ਪਤਾ ਹੀ ਨਹੀਂ ਪੰਜਾਬ ਬਾਰੇ। ਪੰਜਾਬ ਦੀ ਜਿਹੜੀ ਇਕਨੋਮਿਕਲੀ ਗਰੋਥ ਆ ਨਾ, ਤੁਸੀਂ ਉਹ ਪੜ੍ਹ ਕੇ ਵੇਖੋ। ਇਸ
ਪੰਜਾਬ ਦੇ ਮੁੱਖ ਮੰਤਰੀ ਤਾਂ ਭਗਵੰਤ ਮਾਨ ਨੇ ਨਾ।
ਨਹੀਂ, ਭਗਵੰਤ ਮਾਨ ਤੇ ਹੈਗੇ, ਭਗਵੰਤ ਮਾਨ ਪੰਜਾਬ ਦਾ ਘੱਟ ਆ, ਦਿੱਲੀ ਜ਼ਿਆਦਾ ਰਹਿੰਦਾ।
ਮੰਤਰੀ ਸਾਹਿਬ ਕਹਿੰਦੇ ਨੇ, ਕਹਿੰਦੇ ਸੱਤਰ ਸਾਲ ਤੋਂ ਇਹਨਾਂ ਪਾਰਟੀਆਂ ਨੇ ਗੰਦ ਪਾਇਆ ਹੋਇਆ, ਹੌਲੀ ਹੌਲੀ ਸਾਫ਼ ਕਰਨਾ ਪਊਗਾ, ਸਾਨੂੰ ਸਮਾਂ ਦਿਓ, ਹਲੇ ਤਾਂ ਢਾਈ ਸਾਲ ਹੀ ਹੋਏ ਆ ਕਹਿੰਦੇ।
ਮੈਂ ਇਹ ਚੀਜ਼ ਆਨਾ ਵਾ, ਇੰਨਾ ਗੱਲ ਸੱਤਰ ਸਾਲ ਦੇ ਵਿੱਚ ਨਹੀਂ ਹੈਗਾ ਜਿਹੜਾ ਇਹਨਾਂ ਇਹਨਾਂ ਨੇ ਥੋੜੇ ਦਿਨਾਂ ਦੇ ਵਿੱਚ ਹੀ ਪਾ ਦਿੱਤਾ ਵਾ।
ਪਰ ਢਾਂਚਾ ਤਾਂ ਕਹਿੰਦੇ ਕਾਂਗਰਸ ਸਰਕਾਰ ਵੇਲੇ ਵੀ ਖੇਡਿਆ, ਉਦੋਂ ਵੀ ਨਸ਼ਾ ਵਿਕਦਾ ਸੀਗਾ, ਚਿੱਟਾ ਉਦੋਂ ਵੀ ਵਿਕਦਾ ਸੀ, ਅਫੀਮ ਸਮੈਕ ਉਦੋਂ ਵੀ ਵਿਕਦੀ ਸੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਪੰਜਾਬ ਦੀ ਵਿਗੜੀ ਕਾਨੂੰਨ ਵਿਵਸਥਾ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਅੱਜ ਕਾਂਗਰਸ ਪਾਰਟੀ ਵੱਲੋਂ ਵੱਡੇ ਪੁਲਿਸ ਅਫਸਰਾਂ ਦੇ ਦਫ਼ਤਰਾਂ ਦੇ ਬਾਹਰ ਘਿਰਾਓ ਕੀਤਾ ਜਾ ਰਿਹਾ। ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਦੀ ਅਗਵਾਈ ਹੇਠ ਅੱਜ ਲੋਪੋਕੇ ਵਿਖੇ ਡੀਐਸਪੀ ਅਟਾਰੀ ਦਾ ਜਿਹੜਾ ਦਫ਼ਤਰ ਉਹ ਘੇਰਿਆ ਹੋਇਆ। ਗੁਰਦੇਵ ਸਿੰਘ ਸ਼ੂਰਾ ਸਾਡੇ ਨਾਲ ਨੇ। ਸ਼ੂਰਾ ਸਾਹਿਬ, ਅੱਜ ਜਿਹੜਾ ਦਫ਼ਤਰ ਘੇਰਿਆ ਹੋਇਆ ਡੀਐਸਪੀ ਸਾਹਿਬ ਦਾ, ਕੀ ਮੁੱਦਾ ਕੀ ਹੈ ਜੀ ਇਹ?
ਵੇਖੋ ਜੀ, ਅੱਜ ਤੋਂ ਕਰੀਬ ਪੌਣੇ ਤਿੰਨ ਸਾਲ ਹੋ ਗਏ ਆ ਪੰਜਾਬ ਦੇ ਵਿੱਚ ਸਰਕਾਰ ਆਈ ਬਦਲਾਅ ਦੇ ਨਾਂ ਤੇ, ਆਮ ਆਦਮੀ ਪਾਰਟੀ ਦੀ ਸਰਕਾਰ ਆ।
ਜੀ ਜੀ ਜੀ
ਇਸ ਵੇਲੇ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਆ ਉਹ ਬਹੁਤ ਨਾਸਾਜ਼ ਆ। ਹਰ ਵੇਲੇ ਲੁੱਟਾਂ ਖੋਹਾਂ, ਕ੍ਰਾਈਮ ਇੰਨਾ ਜ਼ਿਆਦਾ ਵੱਧ ਗਿਆ ਵਾ, ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ ਉਹ ਬੇਕਾਬੂ ਆ, ਸਰਕਾਰ ਦੇ ਵੱਸ ਤੋਂ ਬਾਹਰ ਆ। ਉਹਦੇ ਹੀ ਖਿਲਾਫ ਅਸੀਂ ਸਾਰੇ ਅੱਜ ਪੰਜਾਬ ਕਾਂਗਰਸ ਦਾ ਪ੍ਰੋਟੈਸਟ ਆ। ਹਰ ਵਿਧਾਨ ਸਭਾ ਹਲਕਾ ਪੱਧਰ ਤੇ ਇੱਕ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਜਿਹੜਾ ਰੋਸ ਵਜੋਂ ਅੱਜ ਦਾ ਦਿਨ ਅਸੀਂ ਮਨਾ ਰਹੇ ਹਾਂ। ਪੰਜਾਬ ਦੀ ਸਰਕਾਰ ਪਿਛਲੇ ਤਿੰਨ ਸਾਲਾਂ ਤੋਂ ਨਾਕਾਮ ਸਾਬਤ ਹੋਈ ਆ। ਇੰਨੀ ਨਿਕੰਮੀ ਸਰਕਾਰ ਇਸ ਤੋਂ ਪਿੱਛੇ ਕਦੀ ਸਾਬਤ ਨਹੀਂ ਕੋਈ ਹੋਈ।
ਇਦਾਂ ਦੇ ਧਰਨੇ ਤਾਂ ਰੋਜ਼ ਪੰਜਾਬ ਦੇ ਵਿੱਚ ਲੱਗਦੇ ਨੇ, ਰੋਜ਼ ਸਰਕਾਰਾਂ ਦਾ ਪਿੱਟ ਸਿਆਪਾ ਹੁੰਦਾ। ਕਿੰਨਾ ਕੁ ਅਸਰ ਜਾਊਗਾ ਸਰਕਾਰਾਂ ਨੂੰ? ਇਹਨਾਂ ਨਾਲ ਨਸ਼ਾ ਬੰਦ ਹੋ ਜਾਂਦਾ ਜੀ?
ਬਿਲਕੁਲ ਜੀ, ਅਸਰ ਤੇ ਨਹੀਂ ਹੋ ਰਿਹਾ, ਪਰ ਸਾਡਾ ਕੰਮ ਹੈ ਅਸੀਂ ਆਪਣਾ ਹੋਕਾ ਦੇਣਾ। ਇਹ ਲੋਕ ਪੰਜਾਬ ਦੇ ਆਵਾਮ ਜਿਹੜਾ ਅੱਜ ਸਾਰਾ ਸੜਕਾਂ ਤੇ ਆ, ਲੋਕ ਆਪ ਇਸ ਚੀਜ਼ ਦਾ ਬਹੁਤ ਵਿਰੋਧ ਕਰ ਰਹੇ ਆ। ਸੱਥ ਸੱਥ ਦੇ ਵਿੱਚ ਪਿੰਡਾਂ ਜਿੱਦਾਂ ਇਹ ਸਰਕਾਰ ਆਈ ਸੀ ਕਿ ਸੱਥਾਂ 'ਚੋਂ ਸਰਕਾਰ ਚੱਲਿਆ ਕਰੂਗੀ, ਜਾਂ ਤੁਸੀਂ ਕੋਈ ਆਉਂਦੇ ਪੋਲੀਟੀਕਲ ਲੀਡਰ ਤੇ ਉਹਨਾਂ ਨੂੰ ਕੁਐਸਚਨ ਪੁੱਟ ਕਰਿਆ ਕਰੋ। ਉਹੀ ਉਹਨਾਂ ਚੀਜ਼ਾਂ ਤੋਂ ਅੱਜ ਇਹ ਸਰਕਾਰ ਭੱਜ ਰਹੀ ਆ। ਹੁਣ ਤੱਕ ਦੀ ਸਭ ਤੋਂ ਨਿਕੰਮੀ ਸਰਕਾਰ ਸਾਬਤ ਹੋਈ ਆ, ਮੈਂ ਤਾਂ ਪਹਿਲਾਂ ਵੀ ਦੱਸ ਚੁੱਕਾ।
ਇਹ ਸਵਾਲ ਤਾਂ ਕਾਂਗਰਸੀਆਂ ਨੂੰ ਵੀ ਹੁੰਦੇ ਸੀ, ਨਸ਼ਾ ਕਾਂਗਰਸ ਸਰਕਾਰ ਦੀ ਵੇਲੇ ਸੀ, ਅਕਾਲੀ ਸਰਕਾਰ ਦੇ ਵੇਲੇ ਵੀ ਨਸ਼ਾ ਹੈਗਾ ਸੀ, ਕੀ ਆਮ ਆਦਮੀ ਪਾਰਟੀ ਕੋਲ ਜ਼ਿਆਦਾ ਨਸ਼ਾ ਵੱਧ ਗਿਆ ਪੰਜਾਬ 'ਚ?
ਬਿਲਕੁਲ ਜੀ, ਉਦੋਂ ਨਸ਼ਾ ਸੀ, ਪਰ ਜੋ ਨਸ਼ੇ ਦੀ ਬਦ ਤੋਂ ਬਦਤਰ ਹਾਲਤ ਹੋਣਿਆ, ਇਹ ਪਿਛਲੇ ਤਿੰਨ ਸਾਲ 'ਚ ਜਿਹੜੀ ਹਾਲਤ ਆ ਉਹ ਬਹੁਤ ਗੜਬੜਾਈ ਆ। ਇੰਨਾ ਬੁਰਾ ਹਾਲ ਨਹੀਂ ਸੀ ਪੰਜਾਬ ਦਾ ਜਿੰਨਾ ਅੱਜ ਆ।
ਤੇ ਜਿਹੜਾ ਧਰਨਾ ਤੁਸੀਂ ਰੱਖਿਆ, ਫਿਰ ਇਹ ਕਿੰਨੇ ਸਮੇਂ ਵਾਸਤੇ ਜਿਹੜਾ ਧਰਨਾ ਰੱਖਿਆ ਹੋਇਆ ਇੱਥੇ?
ਇਹ ਅੱਜ ਦਾ ਦਿਨ ਚੱਲੂਗਾ ਜੀ, ਜਿੰਨਾ ਸਾਰੇ ਸਾਡੇ ਬੁਲਾਰੇ ਨੇ, ਮਾਨਯੋਗ ਸਤਿਕਾਰਯੋਗ ਸਾਡੇ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਸਾਹਿਬ ਆ ਰਹੇ ਨੇ, ਮੰਤਰੀ ਸਾਹਿਬ ਦੀ ਵੀ ਰਹਿਨਮਾਈ ਹੇਠ ਸਾਰਾ ਪ੍ਰੋਗਰਾਮ ਆ। ਜਿੰਨਾ ਚਿਰ ਸਾਡਾ ਇਹ ਪ੍ਰੋਟੈਸਟ, ਮਤਲਬ ਅਸੀਂ ਜਿੰਨਾ ਚਿਰ ਸਾਡੇ ਬੁਲਾਰੇ ਬੋਲਣਗੇ, ਜਿੰਨਾ ਚਿਰ ਸੰਗਤਾਂ ਦਾ ਹੁਕਮ ਹੋਊਗਾ, ਓਨਾ ਚਿਰ ਅਸੀਂ ਜਾਰੀ ਰੱਖਾਂਗੇ।
ਤਾਂ ਇੱਕ ਵਾਰੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੇ ਕਾਫਲੇ ਦੇ ਨਾਲ ਅੱਜ ਦਲਰਾਜ ਸਿੰਘ ਸਰਕਾਰੀਆ ਵੀ ਇੱਥੇ ਪਹੁੰਚ ਰਹੇ ਨੇ ਤੇ ਉੱਥੇ ਗੁਰਪ੍ਰੀਤ ਸਿੰਘ ਬਣੀਏ ਕਿ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਬਣੀਏ ਕਿ ਸਾਹਿਬ, ਅੱਜ ਜਿਹੜਾ ਤੁਸੀਂ ਅੱਜ ਧਰਨਾ ਪ੍ਰਦਰਸ਼ਨ ਰੱਖਿਆ ਹੋਇਆ ਡੀਐਸਪੀ ਦਫ਼ਤਰ ਦੇ ਬਾਹਰ, ਅਕਸਰ ਚ ਮੁੱਦਾ ਕੀ ਆ ਕਿ ਸਾਰੀਆਂ ਸਰਕਾਰਾਂ ਦੇ ਖਿਲਾਫ ਲੱਗਦੇ ਆਏ ਨੇ, ਤੁਸੀਂ ਵੀ ਕਦੇ ਧਰਨਿਆਂ ਦਾ ਜਿਹੜਾ ਦੌਰ ਸਿਆ ਹੋਏਗਾ, ਤੁਹਾਡੇ ਖਿਲਾਫ ਵੀ ਧਰਨੇ ਲੱਗਦੇ ਹੋਣਗੇ, ਅੱਜ ਤੁਸੀਂ ਆਮ ਆਦਮੀ ਪਾਰਟੀ ਦੇ ਖਿਲਾਫ ਧਰਨਾ ਲਾ ਰਹੇ ਹੋ ਜੀ?
ਵੇਖੋ ਜੀ, ਧਰਨੇ ਲਾਉਣਾ ਸਿਆਸੀ ਪਾਰਟੀਆਂ ਦਾ ਕੰਮ ਆ, ਲੋਕਾਂ ਆਵਾਜ਼ ਦੇਣਾ, ਲੋਕਾਂ ਨੂੰ ਜਾਗਰੂਕਤਾ ਕਰਨਾ
ਜੀ।
ਜਿੱਥੋਂ ਤੱਕ ਆਪ ਜੀ ਨਸ਼ੇ ਦੀ ਗੱਲ ਕਰਦੇ ਜੋ, ਅਸੀਂ ਨਹੀਂ ਇਸ ਚੀਜ਼ ਤੋਂ ਮੁਨਕਰ ਹੁੰਦੇ। ਕਾਂਗਰਸ ਦੇ ਰਾਜ 'ਚ ਨਹੀਂ ਹੈਗਾ, ਅਕਾਲੀ ਦਲ 'ਚ ਨਹੀਂ ਹੈਗਾ ਨਸ਼ਾ। ਅਕਾਲੀ ਦਲ ਦੀ ਸਰਕਾਰ ਦੇ ਟਾਈਮ ਪੰਜਾਬ ਦੇ ਵਿੱਚ ਆਇਆ, ਉਹ ਵੀ ਵਕਤ ਹੈਗਾ ਸੀ ਇੱਕ ਟਾਈਮ ਜਦੋਂ ਇੱਥੇ ਲੋਕ ਸਮਗਲਰੀ ਕਰਦੇ ਸੀ ਬਾਰਡਰ ਦੇ ਉੱਤੇ ਤੇ ਇਹ ਨਸ਼ੇ ਗਾਂਹ ਜਾਂਦੇ ਸੀ। ਉਹ ਵੀ ਅਕਾਲੀ ਦਲ ਦੀ ਸਮੇਂ ਸਰਕਾਰ ਦੇ ਵਿੱਚ ਆਇਆ। ਜਿੰਨਾ ਵੀ ਨਸ਼ਾ ਆਇਆ, ਜਿੰਨਾ ਬਾਰਡਰੋਂ ਪਾਰੋਂ ਆਇਆ ਜਾਂ ਪਾਸੋਂ ਆਇਆ, ਅਕਾਲੀ ਦਲ ਦੀ ਸਰਕਾਰ 'ਚ ਡਿੱਗਾ। ਅਸੀਂ ਇਸ ਨੂੰ ਰੋਕਣ ਵਾਸਤੇ ਨਸ਼ੇ ਦੇ ਪੂਰਾ ਸਾਡੇ ਹਾਈ ਕਮਾਂਡ ਦੇ ਸਾਡੇ ਲੀਡਰਾਂ ਦਾ ਸਹਿਯੋਗ ਹੀ ਇਹਨੂੰ ਬੰਦ ਕਰਨ ਦੇ ਉੱਤੇ, ਪਰ ਸ਼ਾਤਰ ਦਿਮਾਗ ਲੋਕਾਂ ਦੀ ਦਿਮਾਗ ਦੇ ਨਾਲ ਇਹ ਨਸ਼ਾ ਚੱਲਦਾ ਰਿਹਾ, ਪਰ ਇੰਨਾ ਜ਼ਿਆਦਾ ਨਹੀਂ ਹੋਇਆ ਜਿੰਨਾ ਅੱਜ ਨਸ਼ੇ ਦਾ ਹੋ ਗਿਆ ਵਾ। ਅੱਜ ਦੀ ਤਰੀਕ ਦੇ ਵਿੱਚ ਨਸ਼ਾ ਜਿਹੜਾ ਕਰਿਆਨੇ ਵਾਲੇ ਕਰਿਆਨੇ ਦੇ ਸੌਦੇ ਵਾਂਗੂ ਹਰ ਜਗ੍ਹਾ ਦੇ ਉੱਤੋਂ ਮਿਲ ਰਿਹਾ ਵਾ। ਹਰ ਇੱਕ ਨੌਜਵਾਨ ਪੀੜ੍ਹੀ ਜਿਹੜੀ ਆ ਇਸ ਨਸ਼ੇ ਤੋਂ ਬਰਬਾਦ ਹੋ ਚੁੱਕੀ ਆ, ਸਿਆਣੇ ਬੰਦੇ ਵੀ ਇਹਦੀ ਲਪੇਟ ਵਿੱਚ ਆ ਚੁੱਕੇ ਆ।
ਪਰ ਉਹ ਕਹਿੰਦੇ ਪਿਛਲੀਆਂ ਸਰਕਾਰਾਂ ਦੀ ਦੇਣ ਆ ਜੀ, ਇਹ ਸਾਡੀ ਸਮੇਂ ਨਸ਼ਾ ਨਹੀਂ ਆਇਆ, ਅਸੀਂ ਤਾਂ ਪਹਿਲੀ ਵਾਰੀ ਪੰਜਾਬ ਦੇ ਵਿੱਚ ਆਏ ਆ।
ਵੇਖੋ, ਇਹ ਤੇ ਇੱਕ ਹੈਗੀ ਆ ਬਹਾਨੇਬਾਜ਼ੀ ਆਪ ਸਰਕਾਰ ਦੀ, ਪਿਛਲੀਆਂ ਸਰਕਾਰਾਂ ਦਾ ਹੀ। ਕੌਣ ਆਂਦਾ ਹੈ? ਅਸੀਂ ਅਕਾਲੀ ਦਲ ਦੇ ਟਾਈਮ ਤੋਂ ਸ਼ੁਰੂਆਤ ਕਹਿੰਦੇ, ਅੱਗੇ ਕਾਂਗਰਸ ਵੀ ਆਪਣੇ ਪੰਜ ਸਾਲ ਕਰ ਗਈ, ਪਰ ਕਾਂਗਰਸ ਨੇ ਸਿਰ ਤੋੜ ਜ਼ੋਰ ਲਾਇਆ ਇਹਨੂੰ ਬੰਦ ਕਰਨ ਵਾਸਤੇ। ਚਲੋ ਚੱਲਦਾ ਰਿਹਾ, ਬਹੁਤ ਸਾਰਾ ਇੱਥੇ ਰਿਕਵਰੀ ਹੋਈ, ਪਰ ਅੱਜ ਦੀ ਤਰੀਕ ਦੇ ਵਿੱਚ ਇੰਨਾ ਜ਼ਿਆਦਾ ਵੱਧ ਚੁੱਕਾ ਵਾ, ਮੇਰੇ ਖਿਆਲ ਦੇ ਨਾਲ ਖੰਡ ਪੱਤੀ ਤੇ ਹੋ ਸਕਦਾ ਤੁਹਾਨੂੰ ਕਿਸੇ ਦੁਕਾਨ ਤੋਂ ਨਾ ਮਿਲੇ ਜਾਂ ਕਿਤੇ ਨਾ ਮਿਲੇ, ਨਸ਼ਾ ਤੁਹਾਨੂੰ ਹਰ ਜਗ੍ਹਾ ਤੋਂ ਤੋਂ ਮਿਲ ਸਕਦਾ। ਇੰਨਾ ਜ਼ਿਆਦਾ ਨਸ਼ਾ ਭਗਵੰਤ ਸਰਕਾਰ ਨੇ ਵਧਾ ਦਿੱਤਾ। ਜਿਹੜੀ ਆਂਦੇ ਅਸੀਂ ਨਸ਼ੇ ਦੇ ਉੱਤੇ ਕਾਬੂ ਕਰਾਂਗੇ, ਨਲਾਇਕੀ ਗਿਣਦੀ ਹੈ, ਆਂਦੇ ਦੂਜੀਆਂ ਸਰਕਾਰਾਂ ਨਲਾਇਕ ਆ, ਅਸੀਂ ਬੜੇ ਵਧੀਆ ਪਾਰਦਰਸ਼ੀ ਆ, ਸਾਨੂੰ ਆਮ ਅਵਾਮ ਦਾ ਜਿਹੜਾ ਉਹ ਦੁੱਖ ਆ, ਅਸੀਂ ਨਸ਼ਾ ਬੰਦ ਕਰਾਂਗੇ। ਪਰ ਇਹਨਾਂ ਦੇ ਕੋਲੋਂ ਨਸ਼ੇ ਦੇ ਉੱਤੇ ਉੱਕਾ ਕੰਟਰੋਲ ਨਹੀਂ ਹੋਇਆ, ਜਿਹਦੇ ਵਿੱਚ ਨੌਜਵਾਨੀ ਪੀੜ੍ਹੀ ਤੇ ਗਰਕ ਹੋਈ ਹੋਈ ਨਸ਼ੇ ਦੇ ਵਿੱਚ। ਹੁਣ ਸਿਆਣੇ ਆਮ ਬੰਦੇ ਜਿਹੜੇ ਪੰਜਾਹ ਸਾਲ ਦੇ ਉੱਤੇ, ਉਹ ਵੀ ਅੱਜ ਦੀ ਤਰੀਕ ਦੇ ਵਿੱਚ ਜਿਹੜੇ ਆ ਉਹ ਵੀ ਨਸ਼ੇ ਦੇ ਆਦੀ ਹੋ ਚੁੱਕੇ ਆ। ਨਸ਼ਾ ਦਿਨੋਂ ਦਿਨ ਵੱਧਦਾ ਜਾ ਰਿਹਾ ਵਾ। ਇਹਨਾਂ ਦੀ ਸਰਕਾਰ ਦੇ ਵਿੱਚ ਹਰ ਕੰਮ ਦੇ ਉੱਤੋਂ ਇਹ ਸਰਕਾਰ ਫੇਲ ਹੋਈ ਆ।
ਗੈਂਗਸਟਰਵਾਦ ਵੱਧ ਗਿਆ, ਰਿਸ਼ਵਤਖੋਰੀ ਵੱਧ ਗਈ ਆ, ਹਰ ਜਗ੍ਹਾ ਦੇ ਉੱਤੇ ਇੰਨਾ ਬੁਰਾ ਹਾਲ ਪੰਜਾਬ ਦਾ ਕਰ ਦਿੱਤਾ ਵਾ। ਮੇਰੇ ਖਿਆਲ ਦੇ ਨਾਲ ਪੰਜਾਬ ਜਿਹੜਾ ਅੱਜ ਵੀ ਜਿਹੜਾ ਵਾ ਨਾ ਆਪਣੇ ਪੈਰਾਂ ਸਿਰ ਤੇ ਹੋਣ ਦੀ ਕੋਸ਼ਿਸ਼ ਕਰੇ ਤੇ ਵੀਹ ਸਾਲ ਪੰਜਾਬ ਪਿੱਛੇ ਪੈ ਗਿਆ ਵਾ।
ਕਦੇ ਲੀਡਰਾਂ ਦਾ ਨਾਂ ਆਉਂਦਾ ਹੁੰਦਾ ਸੀ ਕਿ ਫਲਾਣੇ ਲੀਡਰ ਦੀ ਵਿਕਦੀ ਆ ਜੀ, ਤੁਹਾਨੂੰ ਲੱਗਦਾ ਕਿ ਹੁਣ ਕਿਸੇ ਲੀਡਰ ਦੀ ਵਿਕ ਰਹੀ ਆ?
ਵੇਖੋ ਜੀ, ਲੀਡਰ ਇਹ ਸ਼ਾਇਦ ਦਿੰਦੇ ਹੋਣਗੇ ਤੇ ਤਾਂ ਕਰਕੇ ਨਸ਼ਾ ਇੰਨਾ ਵੱਧ ਚੁੱਕਾ ਵਾ। ਕੋਈ ਪੁਲਿਸ ਆ, ਮੈਂ ਬੜੀ ਵਾਰ ਸ਼ਿਕਾਇਤ ਕਰ ਚੁੱਕਾ ਪਹਿਲੇ ਡੀ ਆਪਣੇ ਇੱਥੇ ਡੀਐਸਪੀ ਸਾਹਿਬ ਨੂੰ ਵੀ ਇੱਥੇ ਭਈ ਫਲਾਣੇ ਫਲਾਣੇ ਜਗ੍ਹਾ ਦੇ ਉੱਤੇ ਨਸ਼ਾ ਵਿਕਦਾ ਵਾ, ਉੱਥੇ ਜੂਆ ਖੇਡਦੇ ਆ ਨੌਜਵਾਨ, ਇਦਾਂ ਕਰਦੇ ਆ, ਪਰ ਕੋਈ ਸਰਕਾਰ ਦਾ ਇਸ ਬੰਨੇ ਧਿਆਨ ਨਹੀਂ।
ਜੇ ਤੁਹਾਨੂੰ ਦਿਸਦਾ ਤੇ ਪੁਲਿਸ ਨੂੰ ਕਿਉਂ ਨਹੀਂ ਦਿਸਦਾ? ਕੀ ਕਾਰਨ ਕੀ ਲੱਗਦਾ? ਬਾਕੀ ਸਰਕਾਰ ਨੂੰ ਕਿਉਂ ਨਹੀਂ ਦਿਸਦਾ?
ਇਹ ਸਰਕਾਰ ਨੂੰ ਤਾਂ ਨਹੀਂ ਦਿੰਦਾ, ਭਾਵ ਕਿ ਇਹਨਾਂ ਦੇ ਉੱਪਰ ਜਿਹੜੇ ਅਫਸਰ ਆ ਜਿੰਨੇ ਵੀ ਆ ਉਹ ਕਰਪਟ ਆ, ਉਹ ਇਸ ਚੀਜ਼ ਨੂੰ ਨਹੀਂ ਬੰਦ ਕਰਨਾ ਚਾਹੁੰਦੇ, ਕਿਉਂਕਿ ਇਹਨਾਂ ਦਾ ਜਿਹੜਾ ਪੈਸਾ ਵਾ ਇਹਨਾਂ ਦੇ ਜਰੀਏ ਆਣ ਕੇ ਉਹਨਾਂ ਦੀਆਂ ਜੇਬਾਂ 'ਚ ਜਾ ਰਿਹਾ ਵਾ।
ਚੇਅਰਮੈਨ ਸਾਹਿਬ, ਅਫਸਰ ਤਾਂ ਉਹੀ ਆ ਜਿਹੜੀ ਤੁਹਾਡੀ ਸਰਕਾਰ ਵੇਲੇ ਸੀ, ਅੱਜ ਕੋਈ ਅਫਸਰ ਨਵੇਂ ਥੋੜੀ ਆ ਗਏ ਨੇ ਜਿਨ੍ਹਾਂ ਕੋਲ ਤੁਸੀਂ ਕੰਮ ਕਦੇ ਕਰਾਉਂਦੇ ਸੀ।
ਵੇਖੋ, ਸਾਡੀ ਟਾਈਮ ਦੇ ਉੱਤੇ ਜਿੰਨਾ ਅਫਸਰਾਂ ਦੇ ਕੋਲ ਅਸੀਂ ਕੰਮ ਕਰਾਉਂਦੇ ਹਾਂ ਨਾ, ਉਹਨਾਂ ਅਫਸਰਾਂ ਦੇ ਉੱਤੋਂ ਅਸੀਂ ਆਪਣੀ ਇਮਾਨਦਾਰੀ ਦੇ ਨਾਲ ਤੇ ਅਸੀਂ ਧਿਆਨ ਰੱਖਦੇ ਹਾਂ ਅਫਸਰਾਂ ਕੋਲ ਕੰਮ ਕਰਾਉਂਦੇ ਹਾਂ। ਅੱਜ ਸਰਕਾਰ ਦਾ ਧਿਆਨ ਹੀ ਨਹੀਂ ਹੈਗਾ ਇਹਨਾਂ ਦੇ ਅਫਸਰਾਂ ਦੇ ਉੱਤੇ, ਤਾਂ ਤਾਂ ਨਹੀਂ ਕਰ ਰਹੇ।
ਨਹੀਂ, ਸਰਕਾਰ ਕਰਪਟ ਹੈ ਕਿ ਫਿਰ ਅਫਸਰ ਕਰਪਟ ਨੇ?
ਵੇਖੋ ਜੀ, ਇਹ ਦੋਵੇਂ ਚੀਜ਼ਾਂ ਹੀ ਆ ਜੀ ਇਹਦੇ ਵਿੱਚ।
ਹੂੰ
ਅਫਸਰਾਂ ਨੂੰ ਵੀ ਆਪਣੀ ਇਮਾਨਦਾਰੀ ਦੇ ਨਾਲ ਡਿਊਟੀ ਸਮਝਾਉਣਾ ਚਾਹੀਦਾ, ਆਪਣਾ ਇਨਸਾਨੀਅਤ ਦਾ ਅਖਲਾਕ ਸਮਝਣਾ ਚਾਹੀਦਾ। ਸਾਨੂੰ ਰੱਬ ਨੇ ਇਹ ਕੁਰਸੀ ਦਿੱਤੀ ਆ ਤੇ ਅਸੀਂ ਇਹ ਲੀਗਲ ਕਾਨੂੰਨ ਦੇ ਉੱਤੇ, ਲੀਗਲ ਤੌਰ ਦੇ ਉੱਤੇ ਇਹਨੂੰ ਬੰਦ ਕਰੀਏ। ਅਸੀਂ ਇਹਨਾਂ ਲੋਕਾਂ ਦੇ ਮਗਰ ਨਾ ਲੱਗੀਏ ਜਿਹੜੇ ਸਾਡੇ ਤੇ ਪ੍ਰੈਸ਼ਰ ਪਾਉਂਦੇ ਆ, ਇਹਨਾਂ ਲੋਕਾਂ ਨੂੰ ਛਡਾਉਂਦੇ ਆ ਨਸ਼ਾ ਕਰਨ ਵਾਲਿਆਂ ਨੂੰ।
ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ, ਕਹਿੰਦੇ ਸੱਤਰ ਸਾਲ ਤੋਂ ਇਹਨਾਂ ਪਾਰਟੀਆਂ ਨੇ ਗੰਦ ਪਾਇਆ ਹੋਇਆ, ਹੌਲੀ ਹੌਲੀ ਸਾਫ਼ ਕਰਨਾ ਪਊਗਾ, ਸਾਨੂੰ ਸਮਾਂ ਦਿਓ, ਹਲੇ ਤਾਂ ਢਾਈ ਸਾਲ ਹੀ ਹੋਏ ਆ ਕਹਿੰਦੇ।
ਮੈਂ ਇਹ ਚੀਜ਼ ਆਨਾ ਵਾ, ਇੰਨਾ ਗੱਲ ਸੱਤਰ ਸਾਲ ਦੇ ਵਿੱਚ ਨਹੀਂ ਹੈਗਾ ਜਿਹੜਾ ਇਹਨਾਂ ਇਹਨਾਂ ਨੇ ਥੋੜੇ ਦਿਨਾਂ ਦੇ ਵਿੱਚ ਹੀ ਪਾ ਦਿੱਤਾ ਵਾ। ਸੱਤਰ ਸਾਲ ਦੇ ਵਿੱਚ ਤੁਸੀਂ ਦੇਸ਼ ਨੂੰ ਵੇਖ ਸਕਦੇ ਹੋ, ਤਰੱਕੀ ਦੀ ਲੀਹਾਂ ਦੇ ਉੱਤੇ ਖੜਨ ਵਾਲੀ ਕਾਂਗਰਸ ਸਰਕਾਰ, ਜਿਹੜਾ ਇਹਨਾਂ ਲੋਕਾਂ ਦੇ ਹੱਥ ਦੇ ਆਉਣ ਵਿੱਚ ਕਰਕੇ ਜਿੰਨਾ ਬੇੜਾ ਗਰਕ ਦੇਸ਼ ਦਾ ਹੋ ਗਿਆ ਤੇ ਨਸ਼ਾ ਵੱਧ ਗਿਆ, ਗੈਂਗਸਟਰਵਾਦ ਵੱਧ ਗਿਆ। ਹਰ ਇੱਕ ਬੰਦੇ ਦੀ ਜ਼ਿੰਦਗੀ ਜਿਹੜੀ ਹੈਗੀ ਆ, ਆਪਣੀ ਜ਼ਿੰਦਗੀ ਤੋਂ ਹੱਥ ਧੋ ਕੇ ਹਰ ਬੰਦਾ ਸਮਝਦਾ ਮੈਂ ਆਪਣੀ ਜ਼ਿੰਦਗੀ ਤੋਂ ਤਾਂ ਮੈਨੂੰ ਕੋਈ ਭਾਵ ਕਿ ਬੰਦਾ ਆਪਣੀ ਸੁਰੱਖਿਅਤ ਮਹਿਸੂਸ ਨਹੀਂ ਕਰ ਸਕਦਾ। ਵੇਖੋ, ਅੱਜ ਦੀ ਤਰੀਕ ਦੇ ਵਿੱਚ ਨਸ਼ਾ ਇੰਨਾ ਵੱਧ ਗਿਆ, ਹਰ ਆਦਮੀ ਜਿਹੜਾ ਨੌਕਰੀ ਤੇ ਮਿਲ ਨਹੀਂ ਰਹੀ ਹੈ, ਝੂਠੇ ਦਾਅਵੇ ਕਰ ਰਹੇ, ਨੌਕਰੀਆਂ ਦੇ ਰਹੇ ਆ।
ਨਿਯੁਕਤੀ ਪੱਤਰ ਦਿੱਤੇ ਜਾ ਰਹੇ, ਉਹ ਕਿਹਨਾਂ ਨੂੰ ਦਿੱਤੇ ਜਾ ਰਹੇ ਆ? ਉਹ ਤਾਂ ਰੋਜ਼ ਲਿਸਟ ਜਾਰੀ ਕੀਤੀ ਹੁੰਦੀ, ਅੱਜ ਇੰਨੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ।
ਬਿਲਕੁਲ ਜੀ ਗਲਤ ਹੈ ਇਹਨਾਂ ਦੀਆਂ, ਸਿਰਫ ਮੀਡੀਆ ਦੇ ਵਿੱਚ ਆਪਣਾ ਸ਼ਾਇਦ ਲੋਕਾਂ ਨੂੰ ਬੁੱਧੂ ਬਣਾਉਣ ਦੀ ਖਾਤਰ, ਜਿਹੜਾ ਜਿਸ ਤਰ੍ਹਾਂ ਅੱਗੇ ਨਾ ਪੰਜਾਬ ਨੂੰ ਬੁੱਧੂ ਬਣਾ ਕੇ ਤੇ ਅੱਗੇ ਆਏ ਆ ਨਾ ਝੂਠ ਮਾਰ ਕੇ, ਹੁਣ ਵੀ ਇਹੀ ਚੀਜ਼ ਆ। ਪੰਜਾਬ 'ਚ ਨਸ਼ਾ ਇੰਨਾ ਵੱਧ ਗਿਆ, ਲੋਕ ਆਪਣੇ ਬੱਚੇ ਬਾਹਰ ਭੇਜ ਰਹੇ ਆ ਕਿਸੇ ਤਰ੍ਹਾਂ ਸਾਡਾ ਬੱਚਾ ਨਸ਼ੇ ਤੋਂ ਬਚ ਜਾਵੇ, ਤੇ ਬਾਹਰ ਦੇ ਵਿੱਚ ਵੀ ਬਾਹਰ ਦੇ ਥਾਵਾਂ ਤੇ ਸਥਿਤੀ ਕੀ ਬਣਦੀ, ਉੱਥੇ ਕੰਮ ਨਹੀਂ ਮਿਲ ਰਿਹਾ, ਨੌਜਵਾਨ ਪਰੇਸ਼ਾਨ ਹੋ ਕੇ ਬਾਹਰ ਦੇ ਦੇਸ਼ਾਂ ਦੇ ਵਿੱਚ ਵੀ ਅੱਜ ਸਾਡੀਆਂ ਲਾਸ਼ਾਂ ਨੌਜਵਾਨਾਂ ਦੀਆਂ ਉੱਠ ਕੇ ਪੰਜਾਬ 'ਚ ਆ ਰਹੀਆਂ, ਪੰਜਾਬ 'ਚ ਸ਼ਮਸ਼ਾਨ ਘਾਟ ਨੂੰ ਨਸ਼ਿਆਂ ਦੇ ਆਦੀ ਹੋ ਕੇ ਜਾ ਰਹੀਆਂ ਨੇ। ਸਾਡੇ ਘਰਾਂ ਦੇ ਘਰ ਕੱਲੇ ਕੱਲੇ ਬੱਚੇ ਸੀ, ਅਸੀਂ ਅੱਜ ਇੰਨੇ ਦੁਖੀ ਆ, ਸਾਡੇ ਬੱਚੇ ਮਰ ਰਹੇ ਜਦੋਂ ਸ਼ਮਸ਼ਾਨ ਘਾਟਾਂ ਨੂੰ ਅਰਥੀਆਂ ਉਹਨਾਂ ਦੀਆਂ ਉੱਠ ਕੇ ਜਾਂਦੀਆਂ। ਜੇ ਵਿਦੇਸ਼ਾਂ 'ਚੋਂ ਸਾਡੇ ਬੱਚਿਆਂ ਦੀਆਂ ਜਿਹੜੀਆਂ ਉਹ ਵੀ ਅਰਥੀਆਂ ਉੱਠ ਕੇ ਦੇਸ਼ ਨੂੰ ਆ ਰਹੀਆਂ ਪੰਜਾਬ ਨੂੰ, ਸਾਡੇ ਘਰਾਂ ਦੇ ਘਰ ਪੀੜ੍ਹੀਆਂ ਬਰਬਾਦ ਹੋ ਰਹੀਆਂ, ਕੱਲਾ ਕੱਲਾ ਦੇ ਬੱਚੇ ਅੱਗੇ ਕੋਈ ਪੀੜ੍ਹੀ ਦਾ ਹੈਗਾ ਹੀ ਨਹੀਂ ਵਾਲੀ ਵਾਰਸ ਉਹਨਾਂ ਜਾਇਦਾਦਾਂ ਦਾ। ਪਰ ਇਹ ਸਰਕਾਰ ਬਿਲਕੁਲ ਕੁੰਭਕਰਨ ਦੀ ਨਹੀਂ ਸੁੱਤੀ ਹੋਈ ਆ, ਪਰ ਇਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਇਹੋ ਜਿਹੀ ਸਰਕਾਰ ਦਾ ਜਿਹਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਵਾ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਅੱਜ ਸਮੁੱਚੀ ਕਾਂਗਰਸ ਦੇ ਵੱਲੋਂ ਜਿੱਥੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਉੱਥੇ ਹੀ ਲੋਪੋਕੇ ਡੀਐਸਪੀ ਦਾ ਦਫ਼ਤਰ ਵੀ ਜਿਹੜਾ ਵੱਡੇ ਪੱਧਰ ਤੇ ਘਿਰਾਓ ਕੀਤਾ ਹੋਇਆ। ਇੱਕ ਵਾਰੀ ਤਸਵੀਰਾਂ ਤੁਸੀਂ ਵੇਖਦੇ ਹੋ, ਇਹਨਾਂ ਤਖਤੀਆਂ ਦੇ ਨਾਲ ਜਿਹੜਾ ਉਹ ਵਿਰੋਧ ਕੀਤਾ ਜਾ ਰਿਹਾ, ਪੰਜਾਬ 'ਚ ਗੈਂਗਸਟਰਾਂ ਦਾ ਬੋਲਬਾਲਾ, ਤੇ ਵੱਡੇ ਪੱਧਰ ਤੇ ਅੱਜ ਤਖਤੀਆਂ ਲੈ ਕੇ ਜਿਹੜਾ ਉਹ ਵਿਰੋਧ ਕੀਤਾ ਜਾ ਰਿਹਾ। ਤੇ ਕਈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ, ਹੋਰ ਵੀ ਲੋਕ ਨੇ, ਗੱਲਬਾਤ ਕਰਾਂਗੇ। ਮੈਂ ਕੈਮਰਾ ਪਰਸਨ ਕਰਾਂਗਾ ਕੋਈ ਕਲੋਜ਼ ਲਿਆ ਕੇ। ਪ੍ਰੋਫੈਸਰ ਸ਼ੇਰ ਸਿੰਘ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਵੱਖ-ਵੱਖ ਸਰਕਾਰਾਂ ਵੀ ਹੰਢਾਈਆਂ ਨੇ, ਪਰ ਅੱਜ ਦੇ ਸਮੇਂ 'ਚ ਕਿਸ ਤਰ੍ਹਾਂ ਦਾ ਮਾਹੌਲ ਵੇਖਦੇ ਹੋ ਤੁਸੀਂ?
ਮੱਲਾ ਸਾਹਿਬ, ਸਭ ਤੋਂ ਪਹਿਲੀ ਗੱਲ ਇਹ ਆ ਕਿ ਇਸ ਟਾਈਮ ਜੇ ਆਪਾਂ ਵੇਖੀਏ ਤੇ ਆਮ ਪਾਰਟੀ ਦਾ ਗ੍ਰਾਫ ਜਿਹੜਾ ਉਹ ਬਿਲਕੁਲ ਡਿੱਗ ਚੁੱਕਾ ਹੈ। ਇਸ ਟਾਈਮ ਹਰ ਇੱਕ ਬੇਨ ਵੇਖੋ ਘਰ ਦੇ ਪਰਸਨ ਦੀ ਦੂਸਰੇ ਦੀ ਇਹੀ ਲੋੜ ਆ, ਇਹੀ ਕਹਿੰਦਾ ਹੈ ਉਹ ਕਿ ਪੰਜਾਬ ਦੇ ਵਿੱਚ ਇਸ ਵਕਤ ਕਾਨੂੰਨ ਵਿਵਸਥਾ ਜਿਹੜੀ ਆ ਉਹ ਬਹੁਤ ਡਾਵਾਂ ਡੋਲ ਆ, ਕਿਉਂਕਿ ਮਤਲਬ ਨਾ ਵਪਾਰੀ ਸੇਵ ਆ, ਨਾ ਕਿਸਾਨ ਸੇਫ ਆ, ਹਰ ਇੱਕ ਨੂੰ ਅੱਜ ਤੱਕ ਖਤਰਾ ਹੈ। ਫਰੋਤੀਆਂ ਦਾ ਦੌਰ, ਤੁਸੀਂ ਵੀ ਰੋਜ਼ ਡਿਬੇਟਾਂ ਕਰਦੇ ਹੋ, ਰੋਜ਼ ਖਬਰਾਂ ਲਾਉਂਦੇ, ਤੁਹਾਨੂੰ ਵੀ ਪਤਾ ਇਸ ਵਕਤ ਕੀ ਹਾਲ ਹੋਇਆ ਪੰਜਾਬ ਦਾ।
ਤੇ ਤੋਂ ਫਿਰ ਕਾਨੂੰਨ ਵਿਵਸਥਾ ਜੇ ਆਮ ਆਦਮੀ ਪਾਰਟੀ ਨਹੀਂ ਸਾਂਭ ਸਕਦੀ, ਕਾਂਗਰਸ ਦੇ ਸਮੇਂ ਕਹਿੰਦੇ ਉਹ ਨਸ਼ਾ ਹੈਗਾ ਸੀ, ਅਕਾਲੀ ਦਲ ਦੇ ਸਮੇਂ ਨਸ਼ਾ ਹੈਗਾ, ਫਿਰ ਪੰਜਾਬ 'ਚ ਕਿਵੇਂ ਪੰਜਾਬ ਦੇ ਨੌਜਵਾਨ ਬਚਣਗੇ?
ਵੇਖੋ ਜੀ, ਇਹ ਤੇ ਸਾਰੇ ਘਰ ਪ੍ਰਤੀ ਇੱਕੋ, ਵੇਖੋ ਕੱਲੀ ਸਰਕਾਰ ਦੇ ਨਹੀਂ, ਵੇਖੋ ਜੇ ਮੁਲਾਜ਼ਮ ਨੇ ਜਾਂ ਕੋਈ ਮਤਲਬ ਕਿ ਐਡਮਿਨਿਸਟ੍ਰੇਟਰ ਆ, ਸਾਰਿਆਂ ਨੂੰ ਸਟਰੋਂਗ ਇੱਕ ਸਟ੍ਰੈਟਜੀਸ ਬਣਾ ਕੇ ਉਹਦੇ ਉੱਤੇ ਕੰਮ ਕਰਨਾ ਚਾਹੀਦਾ ਹੈ ਜੀ। ਵੇਖੋ ਇਹ ਫੇਰ ਹੀ ਹਟ ਸਕਦਾ ਹੈ, ਕਿਉਂਕਿ ਆਪਾਂ ਰੋਜ਼ ਵੇਖਦੇ ਆ ਕੋਈ ਨਾ ਕੋਈ ਨੌਜਵਾਨ ਜਾਂ ਘਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਆ। ਇਹ ਸਰਕਾਰ ਚਾਵੇ ਨਾ, ਇੱਕ ਗੱਲ ਦੱਸਾਂ ਤੁਹਾਨੂੰ ਮਾਹਲਾ ਸਾਹਿਬ, ਜਿਸ ਤਰ੍ਹਾਂ ਟੂਟੀ ਦੇ ਵਿੱਚੋਂ ਇੱਕ ਤੁਪਕਾ ਪਾਣੀ ਦਾ ਡਿੱਗਦਾ ਹੈ ਨਾ, ਉਹ ਵੀ ਨਹੀਂ ਡਿੱਗ ਸਕਦਾ। ਪਰ ਨਹੀਂ, ਸਰਕਾਰ ਇਸ ਵੇਲੇ ਵੇਸਲੀ ਆ। ਸਰਕਾਰ ਤੇ ਇਸ ਵੇਲੇ ਵੇਖੋ ਨਾ, ਕੇਜਰੀਵਾਲ ਤੇ ਪੈਸਾ ਖਰਚ ਕਰਨ ਦੀ, ਉਹ ਆਉਂਦਾ ਹੈ ਬਾਹਰ, ਕਦੀ ਚੱਲ ਜਾਂਦਾ ਹੈ, ਕਿਸੇ ਨੂੰ ਪਤਾ ਹੀ ਨਹੀਂ ਪੰਜਾਬ ਬਾਰੇ। ਪੰਜਾਬ ਦੀ ਜਿਹੜੀ ਇਕਨੋਮਿਕਲੀ ਗਰੋਥ ਆ ਨਾ, ਤੁਸੀਂ ਉਹ ਪੜ੍ਹ ਕੇ ਵੇਖੋ ਇਸ ਵਕਤ ਕੀ ਆ।
ਪਰ ਪੰਜਾਬ ਦੇ ਮੁੱਖ ਮੰਤਰੀ ਤਾਂ ਭਗਵੰਤ ਮਾਨ ਨੇ ਨਾ।
ਨਹੀਂ, ਭਗਵੰਤ ਮਾਨ ਤੇ ਹੈਗੇ, ਭਗਵੰਤ ਮਾਨ ਪੰਜਾਬ ਦਾ ਘੱਟ ਆ, ਦਿੱਲੀ ਜ਼ਿਆਦਾ ਰਹਿੰਦਾ। ਤੁਸੀਂ ਸ਼ਾਇਦ ਖਬਰਾਂ ਨਹੀਂ ਵੇਖਦੇ, ਤੁਸੀਂ ਵੇਖੋ ਤੁਹਾਨੂੰ ਪਤਾ ਲੱਗੂਗਾ ਕਿ ਉਹ ਕੀ ਕਰਦਾ, ਕਿਸ ਤਰ੍ਹਾਂ ਹੈ। ਅਜੇ ਤੱਕ ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਕਿ ਇੰਨਾ ਚਿਰ ਹੋ ਗਿਆ ਹੈ ਕੋਈ ਚੋਣ ਨਹੀਂ ਹੋਈ, ਕੋਈ ਸਟ੍ਰੈਟਜੀਜ਼ ਨਹੀਂ ਬਣੀ, ਉਹ ਕੀ ਕਰ ਸਕਦਾ ਹੈ? ਉਹ ਸਕਸੈਸਫੁਲ ਨਹੀਂ ਹੈ ਸਰਕਾਰ।
ਸੋ ਧੰਨਵਾਦ ਇਹ ਚੰਨ ਪ੍ਰੋਫੈਸਰ ਸ਼ੇਰ ਸਿੰਘ ਜੀ, ਜਿਨ੍ਹਾਂ ਨੇ ਲਗਾਤਾਰ ਜਿਹੜੇ ਆ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਸਵਾਲ ਚੁੱਕੇ ਨੇ। ਤਾਂ ਕੈਬਨਿਟ ਮੰਤਰੀ ਸੁਖਵਿੰਦਰ ਸਿੰਘ ਸਰਕਾਰੀਆ ਹੋਣਾ ਦੇ ਮੀਡੀਆ ਸਲਾਹਕਾਰ ਜਿਹੜੇ ਰਵੀ ਕੁਮਾਰ ਨੇ। ਰਵੀ ਜੀ, ਕੀ ਕਹਿਣਾ ਚਾਹੋਗੇ ਅੱਜ ਜੋ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਡੀਐਸਪੀ ਦਫ਼ਤਰ ਦੇ ਸਾਹਮਣੇ?
ਜਿਹੜੀ ਪੰਜਾਬ ਸਰਕਾਰ ਜਿਹੜੀ ਚੱਲ ਰਹੀ ਆ, ਉਹਦੇ 'ਚ ਕਾਨੂੰਨ ਵਿਵਸਥਾ ਬਹੁਤ ਜ਼ਿਆਦਾ ਮੰਦੇ ਹਾਲਾਤ ਨੇ।
ਹੂੰ ਹੂੰ
ਤੁਸੀਂ ਇੱਕ ਪੁੱਛ ਰਹੇ ਸੀ ਕਿ ਪ੍ਰਸ਼ਾਸਨ ਕਰਪਟ ਹੈਗਾ ਕਿ ਲੀਡਰਾਂ ਲੀਡਰ ਕਰਪਟ ਨੇ, ਜਿਹੜੇ ਝਾੜੂ ਵਾਲੇ ਨੇ ਉਹਨਾਂ 'ਚ ਕਰਪਸ਼ਨ ਵਧੀਆ।
ਜੀ
ਅਸਲ 'ਚ ਝਾੜੂ ਵਾਲੇ ਲੀਡਰਾਂ ਦੇ ਕੋਲ ਪਕੜ ਹੀ ਨਹੀਂ ਹੈਗੀ ਪ੍ਰਸ਼ਾਸਨ ਦੇ ਉੱਤੇ, ਤੇ ਇਸ ਲਈ ਸਾਰਾ ਢਾਂਚਾ ਹੀ ਵਿਗੜ ਗਿਆ ਹੋਇਆ ਵਾ ਇਹਨਾਂ ਦਾ।
ਹੂੰ ਪਰ ਢਾਂਚਾ ਤਾਂ ਕਹਿੰਦੇ ਕਾਂਗਰਸ ਸਰਕਾਰ ਵੇਲੇ ਵੀ ਖੇਡਿਆ, ਉਦੋਂ ਵੀ ਨਸ਼ਾ ਵਿਕਦਾ ਸੀਗਾ, ਚਿੱਟਾ ਉਦੋਂ ਵੀ ਵਿਕਦਾ ਸੀ, ਅਫੀਮ ਸਮੈਕ ਉਦੋਂ ਵੀ ਵਿਕਦੀ ਸੀ।
ਤੁਸੀਂ ਵੀਰ ਜੀ ਆਪਣੇ ਆਲੇ ਦੁਆਲੇ ਤੋਂ ਪਤਾ ਕਰ ਲਓ ਕਿ ਉਸ ਵੇਲੇ ਕਿੰਨਾ ਸੀ ਤੇ ਹੁਣ ਕਿੰਨਾ ਵਾ।
ਹਾਂ
ਮੈਨੂੰ ਤਾਂ ਦੱਸਣ ਦੀ ਲੋੜ ਨਹੀਂ ਹੈਗੀ ਆ।
ਹੂੰ
ਕਿਸੇ ਪਿੰਡ ਚਲ ਜਾਓ, ਕਿਸੇ ਥਾਂ ਤੇ ਚਲ ਜਾਓ, ਕੋਈ ਲੋਕ ਚੋਰੀ ਛੁਪੇ ਵੇਚਦਾ ਸੀ, ਹੁਣ ਤਾਂ ਸ਼ਰੇਆਮ ਜਿਹਦੇ ਮਰਜ਼ੀ ਕੋਲ ਲੈ ਲਓ, ਛੋਟੇ ਛੋਟੇ ਬੱਚੇ ਵੇਚ ਰਹੇ ਆ।
ਹੂੰ ਪਰ ਉਹ ਕਹਿੰਦੇ ਇਹਨਾਂ ਦਾ ਖਲਾਰਾ ਪ- ਪਿਛਲੀਆਂ ਸਰਕਾਰਾਂ ਦਾ ਹੀ ਸਾਹਮਣਾ ਸਾਨੂੰ ਪੈ ਰਿਹਾ ਜੀ, ਸਮਾਂ ਲੱਗੂਗਾ, ਕਹਿੰਦਾ ਸਮਾਂ ਦਿਓ।
ਭਾਜੀ ਭਾਜੀ ਕਰ ਲੈਣ, ਢਾਈ ਸਾਲ ਹੋ ਗਏ ਆ ਹੋਰ ਉਹਨਾਂ ਦੇ ਕੋਲ ਜਿੰਨਾ ਟਾਈਮ ਸਮਾਂ ਕਿ ਹੁਣ ਖਲਾਰਾ ਵੱਧ ਰਿਹਾ, ਸਮਟ ਨਹੀਂ ਰਿਹਾ।
ਖਲਾਰਾ ਵੱਧ ਰਿਹਾ ਜੀ।
ਉਹਨਾਂ ਨੂੰ ਕਹੋ ਕਿ ਕਰ ਲੈਣ ਜੋ ਕਰਨਾ, ਉਹਨਾਂ ਕੋਲ ਸਭ ਕੁਝ ਪਾਵਰ ਆ। ਇੱਕ ਜੋ ਮੀਡੀਆ 'ਚ ਕੋਈ ਭਗਵੰਤ ਮਾਨ ਦੇ ਖਿਲਾਫ ਬੋਲੇ, ਉਹਨੂੰ ਚੁੱਕ ਕੇ ਜੇਲ੍ਹ 'ਚ ਪਾ ਦਿੱਤਾ ਜਾਂਦਾ ਤੇ ਇਹ ਨਹੀਂ ਫੜੇ ਜਾਂਦੇ ਉਹਦੇ ਕੋਲ।
ਹੂੰ ਫਿਰ ਕਿਹਦੀ ਸਹਿ ਤੇ ਵਿਕ ਕਿਹਦੀ ਸਹਿ ਤੇ ਰਿਹਾ ਫਿਰ?
ਸਰਕਾਰ ਦੀ ਸ਼ਹਿ ਤੇ ਵਿਕ ਰਿਹਾ, ਔਰ ਕਿਹਦੀ ਸ਼ਹਿ ਤੇ ਵਿਕ ਰਿਹਾ ਜੀ?
ਹੂੰ ਸੋ ਧੰਨਵਾਦ। ਇਹ ਸਨ ਅ, ਕਾਂਗਰਸੀ ਆਗੂ ਜਿਨ੍ਹਾਂ ਦੇ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿੰਨਾ ਵੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਬੇਕਾਬੂ ਹੋਈ ਆ, ਖਾਸ ਕਰਕੇ ਨਸ਼ੇ ਦੀ ਦਲਦਲ ਦੇ ਵਿੱਚ ਨੌਜਵਾਨ ਫਸ ਰਹੇ ਨੇ, ਉਹ ਸਰਕਾਰਾਂ ਦੀ ਦੇਣ।